ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, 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 ਸਤਿਗੁਰ ਨਾਨਕ ਪ੍ਰਗਟਿਆ।
ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ।
ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ।
ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ।
ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ।
ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ।
ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ।
ਸਿੰਘ ਬੁਕੇ ਮਿਰਗਾ ਬਲੀ, ਸਿੰਘ ਬੁਕੇ ਮਿਰਗਾ ਬਲੀ।
ਸਿੰਘ ਬੁਕੇ ਮਿਰਗਾ।
ਵਾਹ ਵਾਹ, ਸਾਰੇ ਜਪੋ ਜੀ।
ਬੁਕੇ ਮਿਰਗਾ ਬਲੀ।
ਭੰਨੀ ਜਾਏ ਨ ਤੀਰਥ ਰੂਆ, ਭੰਨੀ ਜਾਏ ਨ ਤੀਰਥ ਰੂਆ।
ਭੰਨੀ ਜਾਏ ਨ ਤੀਰਥ ਰੋਆ, ਭੰਨੀ ਜਾਏ ਨ ਤੀਰਥ ਰੋਆ।
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ।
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 ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ।
ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ।
ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਜਗਤ ਦੇ।
ਸਿੱਧ ਆਸਨ ਸਭ ਜਗਤ ਦੇ, ਸਿੱਧ ਆਸਨ ਸਭ ਜਗਤ ਦੇ।
ਨਾਨਕ ਆਦਮ ਤੇ ਜੇ ਕੋਆ, ਨਾਨਕ ਆਦਮ ਤੇ ਜੇ ਕੋਆ।
ਨਾਨਕ ਆਦ ਮਤੇ ਜੇ ਕੋਆ, ਨਾਨਕ ਆਦ ਮਤੇ ਜੇ ਕੋਆ।
ਕਰ ਕਰ ਅੰਦਰ ਧਰਮਸ਼ਾਲ, ਕਰ ਕਰ ਅੰਦਰ ਧਰਮਸ਼ਾਲ।
ਕਰ ਕਰ ਅੰਦਰ ਧਰਮਸਾਲ, ਕਰ ਕਰ ਅੰਦਰ ਧਰਮਸਾਲ।
ਹੋਵੈ ਕੀਰਤਨ ਸਦਾ ਵਿਸੂਆ, ਹੋਵੈ ਕੀਰਤਨ ਸਦਾ ਵਿਸੂਆ।
ਹੋਵੇ ਕੀਰਤਨ ਸਦਾ ਵਸੋਆ, ਹੋਵੇ ਕੀਰਤਨ ਸਦਾ ਬਸੋਆ।
ਸਦਾ ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
ਨੌ ਖੰਡ ਪ੍ਰਿਥਵੀ ਸੱਚਾ ਢੋਆ, ਨੌ ਖੰਡ ਪ੍ਰਿਥਵੀ ਸੱਚਾ ਢੋਆ।
ਨੌ ਖੰਡ ਪ੍ਰਿਥਮੀ ਸੱਚਾ ਢੋਆ, ਨੌ ਖੰਡ ਪ੍ਰਿਥਮੀ ਸੱਚਾ ਢੋਆ।
ਸੱਚਾ ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ।
ਵਾਹ ਵਾਹ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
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 ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।